ਸਾਰੀ ਮੇਰਾ ਵਿੱਚ ਕਰ ਇੱਧਰ ਮੈਂ ਸਾਰੀ ਬਣਾ ਦੇ, ਮੈਂ ਬੋਲਦਾ ਇੱਧਰ ਦੀ ਸਾਰੀ ਬਣਾ ਲਾ। ਉਹ ਵਿੱਚ ਪਾ, ਉਹ ਮੋਟਰਸਾਈਕਲ ਵੀ ਪਾ ਪਾ ਉਹਦੇ ਕਿਆ ਹਾਲ ਹੈ।
ਲਓ ਜੀ ਲਓ, ਬਣਾ, ਬੋਲੋ
ਓਏ ਪਾ ਮੈਂ ਬੋਲਣਾ।
ਬੋਲੋ।
ਪਰਮ ਸਰਦਾਰ, ਅੱਜ ਜੋ ਕਿ ਸਾਡੇ ਭਾਰਤ ਮਾਲਾ ਦੀ ਰੋਡ ਬਣ ਰਿਹਾ, ਬੜੇ ਦੁੱਖ ਨਾਲ ਖੜਦਾ ਤੂੰ ਖੜਦਾ ਤੂੰ ਖੜਦਾ ਤੂੰ ਬੜੇ ਦੁੱਖ ਨਾਲ ਮੈਨੂੰ ਫੇਰ ਕਹਿਣਾ ਪੈਂਦਾ। ਪਿਛਲੇ ਦਿਨ ਵੀ ਜਦੋਂ ਮੀਂਹ ਪਾਇਆ ਮੈਨੂੰ ਇੱਥੇ ਜਾਮ ਲਾਉਣਾ ਪਿਆ। ਅੱਜ ਮੈਂ ਫੇਰ ਮੰਨਣ ਨੂੰ ਚੱਲਿਆ। ਇੱਥੇ ਆ ਕੇ ਹਾਲ ਦੇਖੋ ਕਿਆ ਸਾਡੇ ਲੋਕਾਂ ਦਾ। ਸਾਡੇ ਲੋਕ ਇਹਨੇ ਨਰਕ ਬਣਾ ਦਿੱਤੀ ਜਮਾਂ ਹੀ। ਅਸੀਂ ਐਸਡੀਐਮ ਸਾਹਿਬ ਨੂੰ ਵੀ ਕਈ ਕਈ ਵਾਰ ਕਹਿ ਲਿਆ, ਤਿੰਨ ਸਾਡੀਆਂ ਮੀਟਿੰਗਾਂ ਹੋ ਲਈਆਂ, ਅਸੀਂ ਇਹ ਸਾਰਾ ਕੁਝ ਪੱਖ ਦੱਸਿਆ ਉੱਥੇ ਹੈ। ਜੇ ਇਹਨਾਂ ਨੇ ਆਹੀ ਹਾਲ ਕਰਿਆ ਕੱਲ੍ਹ ਤਾਂ ਅਸੀਂ ਬਿਲਕੁਲ ਜਾਮ ਕਰ ਦੇਣਾ ਸਾਰੇ ਹੀ ਇਲਾਕੇ ਨੇ ਇਕੱਠੇ ਹੋ ਕੇ। ਫਿਰ ਫਿਰ ਇਹਨਾਂ ਡੰਡ ਪਾਇਓ ਵੀ ਆਹ ਭਾਰਤ ਮਾਤਾ ਕਹਿ ਉੱਪਰਲਾ ਰੋਡ ਬੰਦ ਕਰ ਦੇਣਾ ਸੀ। ਆਹ ਤਾਂ ਇਹਨਾਂ ਦਾ ਹੱਲ ਕਰਿਆ ਜਾਵੇ ਜਿਹੜੀਆਂ ਨੀਵੀਆਂ ਪੁਲੀਆਂ ਨਹੀਂ। ਕੱਲ੍ਹ ਨੂੰ ਸਾਡੀ ਇਹ ਵਾਰਨ ਆਖਰੀ ਵਾਰਨਿੰਗ ਆ ਸਾਡੀ। ਜੇ ਆਹੀ ਹਾਲ ਆ, ਦੇਖੋ ਬੁਰਾ ਹਾਲ ਆ ਵਿੱਚੋਂ ਲੰਘਦਿਆਂ ਦਾ, ਕੱਪੜਿਆਂ ਦਾ ਦੇਖੋ, ਮਿੱਟੀ ਦਾ ਦਿਖਾਓ ਕਿੰਨਾ ਘਾਣ ਪਿਆ, ਕਿੱਥੇ ਨੂੰ ਬੰਦਾ ਲੱਗੂਗਾ ਹੈ? ਕੋਈ ਨਿਆਣਾ ਕੋਈ ਆ ਜਾਵੇ, ਕੋਈ ਛੋਟੀ ਚੀਜ਼ ਵਾਲਾ ਆ ਜਾਵੇ ਹੈ, ਕੋਈ ਹੈ ਅੱਜ ਸਾਡਾ? ਠੀਕ ਆ, ਬਾਰਿਸ਼ ਚਲੋ ਕੁਦਰਤੀ ਪੈ ਗਈ, ਇਹਨਾਂ ਦਾ ਫਰਜ਼ ਨਹੀਂ ਜੇ ਇੱਥੇ ਦੇ ਜਗ੍ਹਾ ਸਾਫ਼ ਕਰੋ ਹੈ। ਬੜੇ ਦੁੱਖ ਨਾਲ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਸਾਨੂੰ ਕਿਤੇ ਵੱਡੇ ਪੱਧਰ ਤੇ, ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਸਾਨੂੰ ਵੱਡੇ ਪੱਧਰ ਤੇ ਨਾਕੇ ਨਾ ਲਾਉਣੇ ਪੈਣ। ਬੜੇ ਦੁੱਖ ਨਾਲ ਮੈਨੂੰ ਕਹਿਣੀ ਪੈਂਦੀ ਹੈ, ਇਹਨਾਂ ਨੂੰ ਸਾਫ਼ ਕਰ ਦਿਓ ਜਾਂ ਇਹਨਾਂ ਦੇ ਵਿੱਚ ਮਾਲ ਪਾ ਦਿਓ।
ਇਹਨਾਂ ਦਾ ਪਾਣੀ ਦਾ ਲਾਂਘਾ ਚਾਹੀਦਾ ਜੀ ਜਿਹੜਾ ਇਹ ਤਾਂ।
ਹੈ ਉਹ ਪਾਣੀ ਲਾਂਘਾ ਕਰ ਸਾਰੀਆਂ ਪੁਲੀਆਂ ਦਾ। ਉਦੋਂ ਕੱਲ੍ਹ ਵੀ ਅਸੀਂ ਪੱਤਰਕਾਰ ਨੂੰ ਦਿਖਾਏ ਪਰਸੋਂ ਸਾਰੀਆਂ ਪੁਲੀਆਂ ਹੈ, ਬੁਰਾ ਹਾਲ ਆ ਹੈ।
ਹਾਂ।
ਦੱਸੋ ਇੱਥੇ ਕਿਆ ਹਾਲ ਆ। ਸਾਡੇ ਲੋਕ ਵੀ ਬੇਸ਼ਰਮ ਹੋ ਕੇ ਲੰਘ ਜਾਂਦੇ, ਪਤਾ ਨਹੀਂ ਕਿਉਂ ਨਹੀਂ ਕਰਦੇ। ਚਲੋ ਮੈਂ ਨਹੀਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਅਸੀਂ ਬੜੇ ਪੱਧਰ ਤੇ ਜਾਮ ਲਾ ਦੇਣਾ ਕੱਲ੍ਹ ਨੂੰ, ਠੀਕ ਆ, ਜੇ ਕਿਤੇ ਨਾ ਸਾਨੂੰ ਦੇਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਬਾਜੂ ਅੰਕਲ ਕੋਲੇ ਕਰਾ।
ਹੈਂ ਉਹ ਖੜਦੇ ਖੜਦੇ ਗੱਡੀਆਂ ਲਿਖਾ ਦੇ ਵੀ ਬੋਰਡ ਤੇ ਲਿਖਣ ਦੇ ਦੇ ਹੈਂ। ਆ ਮੜ ਜਾ, ਅੱਜ ਹਜ਼ਾਰ ਨੂੰ ਭੇਜੀ ਉੱਪਰ ਨੰਬਰ ਇਹਦਾ, ਐਸਡੀਐਮ ਨੂੰ ਪਾ ਦੂਗਾ ਉੱਪਰ ਇਹਦਾ ਨੰਬਰ ਆ ਹਜ਼ਾਰ ਦਾ। ਦੇਖੋ ਕਿਆ ਹਾਲ ਆ।